ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਮਹਿਲਾ ਦੀ ਜਿਸ ਨੇ ਆਪਣੇ ਸਾਹਸ ਅਤੇ ਹੌਸਲੇ ਨਾਲ ਪੂਰੀ ਦੁਨੀਆ ਨੂੰ ਪ੍ਰੇਰਿਤ ਕੀਤਾ। ਅਸੀਂ ਗੱਲ ਕਰ ਰਹੇ ਹਾਂ ਸੁਨੀਤਾ ਵਿਲੀਅਮ ਦੀ, ਇੱਕ ਭਾਰਤੀ ਅਮਰੀਕੀ ਪੁਲਾੜ ਯਾਤਰੀ ਜਿਨ੍ਹਾਂ ਨੇ ਪੁਲਾੜ ਵਿੱਚ ਕਈ ਰਿਕਾਰਡ ਕਾਇਮ ਕੀਤੇ ਹਨ। ਸੁਨੀਤਾ ਵਿਲੀਅਮ ਨੇ ਪੰਜ ਜੂਨ ਨੂੰ ਆਪਣੇ ਸਹਿਯੋਗੀ ਅਤੇ ਨਾਸਾ ਦੇ ਪੁਲਾੜ ਯਾਤਰੀ ਬੁੱਚ ਵਿਲਮੋਰ ਦੇ ਨਾਲ ਬੋਇੰਗ ਦੇ ਸਟਾਰਲਾਈਨਰ ਪੁਲਾੜ ਯਾਨ ਨੂੰ ਲਾਂਚ ਕੀਤਾ ਸੀ। ਉਹ ਛੇ ਜੂਨ ਨੂੰ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਵਿੱਚ ਪਹੁੰਚੇ ਸਨ। ਪਰ ਦੋਸਤੋ, ਇਸ ਮਿਸ਼ਨ ਵਿੱਚ ਇੱਕ ਅਣਕਿਆਸੀ ਸਮੱਸਿਆ ਆ ਗਈ। I S S ਦੇ ਰਸਤੇ ਤੇ ਸਟਾਰਲਾਈਨਰ ਨੂੰ ਥਰਸਟਰ ਅਤੇ ਹੀਲੀਅਮ ਵਿੱਚ ਨੁਕਸ ਪਾਇਆ ਗਿਆ ਸੀ। ਲੀਕ ਸਟਾਰਲਾਈਨਰ ਤੇ ਸੁਨੀਤਾ ਅਤੇ ਬੁੱਚ ਨੂੰ ਵਾਪਸ ਲਿਆਉਣ ਵਿੱਚ ਜੋਖਮ ਭਰਿਆ ਸਮਝਦੇ ਹੋਏ ਨਾਸਾ ਨੇ ਬੋਇੰਗ ਪੁਲਾੜ ਯਾਨ ਨੂੰ ਖਾਲੀ ਵਾਪਸ ਲਿਆਉਣ ਦਾ ਫੈਸਲਾ ਕੀਤਾ। ਅਮਰੀਕੀ ਪੁਲਾੜ ਏਜੰਸੀ ਨੇ ਕਿਹਾ ਕਿ ਸਟਾਰਲਾਈਨਰ ਪੁਲਾੜ ਯਾਤਰੀ ਹੁਣ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਸਪੇਸ ਐਕਸ ਡਰੈਗਨ ਪੁਲਾੜ ਯਾਨ ਤੇ ਵਾਪਸ ਆਉਣਗੇ, ਪਰ ਇਹ ਵੀ ਮਿਸ਼ਨ ਹੁਣ ਥੋੜ੍ਹਾ ਜਿਹਾ ਲੇਟ ਕਰ ਦਿੱਤਾ ਗਿਆ। ਹੁਣ ਇਹ ਮਿਸ਼ਨ ਮਾਰਚ ਵਿੱਚ ਲਾਂਚ ਕੀਤਾ ਜਾਵੇਗਾ ਤੇ ਸੁਨੀਤਾ ਵਿਲੀਅਮ ਹੁਣ ਮਾਰਚ ਜਾਂ ਅਪ੍ਰੈਲ ਵਿੱਚ ਹੀ ਧਰਤੀ ਤੇ ਵਾਪਸ ਆ ਸਕਣਗੇ। ਸੁਨੀਤਾ ਵਿਲੀਅਮ ਨੇ ਪੁਲਾੜ ਵਿੱਚ ਕਈ ਰਿਕਾਰਡ ਕਾਇਮ ਕੀਤੇ ਹਨ, ਜਿਨ੍ਹਾਂ ਵਿੱਚੋਂ ਕੁਝ ਇਸ ਪ੍ਰਕਾਰ ਹਨ। ਸਭ ਤੋਂ ਲੰਮਾ ਸਮਾਂ ਪੁਲਾੜ ਵਿੱਚ ਰਹਿਣ ਵਾਲੀ ਮਹਿਲਾ, ਸਭ ਤੋਂ ਵੱਧ ਸਪੇਸ ਵਾਕ ਕਰਨ ਵਾਲੀ ਮਹਿਲਾ, ਪੁਲਾੜ ਵਿੱਚ ਮੈਰਾਥਨ ਦੌੜਨ ਵਾਲੀ ਪਹਿਲੀ ਵਿਅਕਤੀ। ਸੁਨੀਤਾ ਵਿਲੀਅਮ ਇੱਕ ਪ੍ਰੇਰਨਾਦਾਇਕ ਸ਼ਖਸੀਅਤ ਹਨ ਅਤੇ ਉਹਨਾਂ ਦੇ ਕੰਮ ਨੇ ਵਿਗਿਆਨ ਅਤੇ ਖੋਜ ਦੇ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਹੈ। ਉਹਨਾਂ ਦੀਆਂ ਪ੍ਰਾਪਤੀਆਂ ਨੇ ਦੁਨੀਆ ਭਰ ਦੇ ਲੋਕਾਂ ਨੂੰ ਸੁਪਨੇ ਦੇਖਣ ਅਤੇ ਉਹਨਾਂ ਨੂੰ ਸਾਕਾਰ ਕਰਨ ਲਈ ਪ੍ਰੇਰਿਤ ਕੀਤਾ ਹੈ। ਤੇ ਦੋਸਤੋ, ਅੱਜ ਦੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਜੀ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਓ ਤੇ ਨਾਲ ਨਾਲ ਸਾਡੇ ਪੇਜ ਨੂੰ ਫੋਲੋ ਵੀ ਕਰ ਲਓ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਾਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।